ਆਏ ਸਾਲ ਟਮਾਟਰਾਂ ਤੇ ਸੋਨੇ ਦੇ ਭਾਅ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਪਿਛਲੇ ਸਾਲ ਵੀ ਤੁਸੀਂ ਦੇਖਿਆ, ਟਮਾਟਰਾਂ ਦੇ ਪਿੱਛੇ ਬਹੁਤ ਸਾਰੀਆਂ ਲੜਾਈਆਂ ਹੋਈਆਂ, ਟਮਾਟਰਾਂ ਦੇ ਰੇਟ ਨੇ ਜਿਹੜਾ ਆਸਮਾਨ ਨੂੰ ਛੂਹਿਆ, ਸੋਨੇ ਦੇ ਭਾਅ ਟਮਾਟਰਾਂ ਦਾ ਰੇਟ ਹੋ ਗਿਆ ਸੀ। ਬਹੁਤ ਸਾਰੇ ਖੇਤਾਂ ਦੇ ਵਿੱਚੋਂ ਲੋਕਾਂ ਨੇ ਟਮਾਟਰ ਚੋਰੀ ਕਰਨੇ ਸ਼ੁਰੂ ਕਰ ਦਿੱਤੇ ਸੀ, ਹੋਰ ਚੋਰੀਆਂ ਛੱਡ ਕੇ। ਤਾਂ ਇਸ ਸਾਲ ਵੀ ਜਿਹੜਾ ਟਮਾਟਰਾਂ ਦਾ ਰੇਟ ਹੈ ਉਹ ਅੰਬਰਾਂ ਨੂੰ ਜਿਹੜਾ ਛੂੰਹਦਾ ਹੋਇਆ ਦਿਖਾਈ ਦੇ ਰਿਹਾ। ਦੱਸਦੇ ਕਿ ਟਮਾਟਰਾਂ ਦਾ ਰੇਟ ਮੇਨ ਮੰਡੀ ਦੇ ਵਿੱਚ ਸੌ ਰੁਪਇਆ, ਬਾਹਰ ਡੇਢ ਸੌ ਤੋਂ ਲੈ ਕੇ ਇੱਕ ਸੌ ਸੱਤਰ ਰੁਪਏ ਕਿਲੋ ਤੱਕ ਜਿਹੜੇ ਟਮਾਟਰ ਹੈ ਉਹ ਵਿਕਦੇ ਨੇ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਕਰੇਟਾਂ ਦੇ ਕੋਲ ਬਾਈ ਖੜੇ ਨੇ, ਜਿਵੇਂ ਸੋਨੇ ਦੀ ਰਾਖੀ ਕੀਤੀ ਜਾਂਦੀ ਹੈ। ਤਾਂ ਅ, ਇਸ ਵਕਤ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਚੰਡੀਗੜ੍ਹ ਸੈਕਟਰ ਛੱਬੀ ਦੀ ਇਹ ਜਿਹੜੀ ਅ, ਸਬਜ਼ੀ ਮੰਡੀ ਹੈ, ਤਿੰਨ ਸੂਬਿਆਂ ਦੀ ਇਹ ਮੰਡੀ ਹੈ। ਉੱਥੇ ਵੀ ਜਿਹੜਾ ਟਮਾਟਰਾਂ ਦਾ ਰੇਟ ਹੈ ਉਹ ਵੱਡੇ ਪੱਧਰ ਤੇ ਜਿਹੜਾ ਪਹੁੰਚਿਆ ਹੋਇਆ। ਸੌ ਰੁਪਇਆ ਮੰਡੀ ਦਾ ਰੇਟ ਹੈ, ਬਾਹਰ ਜਾਂਦੇ ਜਾਂਦੇ ਟਮਾਟਰ ਇੱਕ ਸੌ ਸੱਤਰ, ਸੱਠ ਤੇ ਡੇਢ ਸੌ ਰੁਪਏ ਨੂੰ ਜਿਹੜੇ ਹੈ ਛੂਹ ਜਾਂਦੇ ਨੇ। ਪਿਛਲੇ ਸਾਲ ਵੀ ਦੇਖ ਸਕਦੇ ਹੋ ਟਮਾਟਰ ਤੁਸੀਂ ਬਹੁਤ ਮਹਿੰਗੇ ਹੋ ਗਏ ਸੀ। ਹੁਣ ਦੇਖ ਸਕਦੇ ਹੋ ਤੁਸੀਂ ਬਾਈ ਨਾਰਾ ਵੀ ਲਾ ਰਹੇ ਨੇ। ਕਿੰਨੇ ਰੁਪਏ ਕਿਲੋ ਨੇ ਬਾਈ?
भाई वैसे सतारह अठारह सौ रुपये क्रेट है, वैसे खुला लोगा आपको सौ अस्सी रुपये।
ਠੀਕ ਹੈ, ਤਾਂ ਤੁਸੀਂ ਦੇਖ ਰਹੇ ਹੋ ਕਰੇਟ ਦਾ ਜਿਹੜਾ ਰੇਟ ਹੈ ਉਹ ਅਠਾਰਾਂ ਸੌ ਰੁਪਏ ਦਾ ਕਰੇਟ ਹੈ। ਜਿਹੜੇ ਕਰੇਟ ਨੂੰ ਕੋਈ ਪੰਜ ਸੌ ਰੁਪਏ ਨੂੰ ਨਹੀਂ ਪੁੱਛਦਾ, ਉਹ ਅੱਜ ਅਠਾਰਾਂ ਸੌ, ਦੋ ਹਜ਼ਾਰ ਰੁਪਏ ਦੇ ਵਿੱਚ ਉਹਦਾ ਜਿਹੜਾ ਰੇਟ ਹੈ ਉਹ ਪਹੁੰਚਿਆ ਹੋਇਆ। ਤਾਂ ਜੇਕਰ ਤੁਸੀਂ ਇਕੱਠਾ ਲਓਗੇ, ਬਾਈ ਕਹਿੰਦੇ ਸਾਨੂੰ ਹੋਰ ਹੈ ਜਿਹੜਾ ਸਸਤਾ ਪੈ ਜਾਊਗਾ, ਦਸ ਰੁਪਏ, ਅੱਸੀ ਰੁਪਏ ਦਾ ਕਿਲੋ ਲੱਗ ਜਾਊਗਾ, ਅਹ ਮਤਲਬ ਸਤਾਰਾਂ ਸੌ ਰੁਪਏ ਦਾ ਜਿਹੜਾ ਕਰੇਟ ਲੱਗੂਗਾ। ਪਰ ਟਮਾਟਰਾਂ ਦੇ ਰੇਟ ਨੇ ਜਿਹੜਾ ਆਸਮਾਨ ਛੂਹਿਆ ਹੋਇਆ। ਬਹੁਤ ਸਾਰੇ ਲੋਕ ਨੇ ਜਿਹੜੇ ਟਮਾਟਰਾਂ ਤੋਂ ਬਿਨਾਂ ਸਬਜ਼ੀ ਨਹੀਂ ਖਾਂਦੇ ਨੇ। ਬਹੁਤ ਸਾਰੇ ਲੋਕ ਹੈ ਜਿਹੜੇ ਟਮਾਟਰ ਜਿਨ੍ਹਾਂ ਨੂੰ ਨਸੀਬ ਹੀ ਨਹੀਂ ਹੋਣੇ, ਕਿਉਂਕਿ ਮਹਿੰਗਾਈ ਬਹੁਤ ਹੈ ਜਿਹੜੀ ਟਮਾਟਰਾਂ ਨੂੰ ਲੈ ਕੇ ਹੋਈ ਪਈ ਹੈ। ਬਹੁਤ ਜ਼ਿਆਦਾ ਹੀ ਇਹ ਟਮਾਟਰਾਂ ਦੇ ਰੇਟ ਹੈ ਜਿਹੜੇ ਉਹ ਚੜ੍ਹੇ ਹੋਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਪੂਰੀ ਮੰਡੀ ਦੇ ਵਿੱਚ ਸਬਜ਼ੀਆਂ, ਹੋਰ ਵੀ ਬਹੁਤ ਸਾਰੀਆਂ ਸਬਜ਼ੀਆਂ ਬਰਸਾਤਾਂ ਦੇ ਕਾਰਨ ਜਿਹੜੀਆਂ ਮਹਿੰਗੀਆਂ ਹੋ ਜਾਂਦੀਆਂ ਨੇ। ਪਰ ਜੇਕਰ ਇਕੱਲੇ ਟਮਾਟਰਾਂ ਦੀ ਗੱਲ ਕੀਤੀ ਜਾਵੇ, ਟਮਾਟਰਾਂ ਨੇ ਜਿਹੜਾ ਅ, ਅ, ਰੇਟ ਹੈ ਉਹ ਬਹੁਤ ਹੀ ਜ਼ਿਆਦਾ ਜਿਹੜਾ ਚੱਕਿਆ ਹੋਇਆ। ਟਮਾਟਰਾਂ ਦਾ ਬਹੁਤ ਜ਼ਿਆਦਾ ਹਾਈ ਰੇਟ ਹੈ, ਸੋਨੇ ਦੇ ਭਾਅ ਕਹਿ ਸਕਦੇ ਆਪਾਂ ਜਿਹੜੇ ਟਮਾਟਰ ਹੈ ਉਹ ਹੋ ਚੁੱਕੇ ਨੇ। ਦੇਖ ਸਕਦੇ ਹੋ ਤੁਸੀਂ ਇਹ ਜਿਹੜੇ ਵੀ ਕਿਸਾਨ ਨੇ ਗੱਡੀ ਟਮਾਟਰਾਂ ਦੀ ਵੇਚ ਦਿੱਤੀ, ਸਮਝ ਲਓ ਉਸ ਦੀ ਜਿਹੜੀ ਸਾਲ ਭਰ ਦੀ ਕਮਾਈ ਹੈ ਉਹ ਨਿਕਲ ਜਾਣੀ ਆ, ਜਿਸ ਕਦਰ ਕੀਮਤਾਂ ਵਧੀਆ ਹੋਈਆਂ ਨੇ। ਇਹ ਤਾਂ ਟਮਾਟਰਾਂ ਦੀ ਬਹੁਤ ਪੁੱਛਗਿੱਛ ਹੈ ਮੰਡੀ ਦੇ ਵਿੱਚ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਰੇਟ ਵਾਜਬ ਨੇ, ਬਹੁਤ ਸਾਰੀਆਂ ਸਬਜ਼ੀਆਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਦੇ ਰੇਟ ਚੜ੍ਹੇ ਹੋਏ ਨੇ। ਬਰਸਾਤਾਂ ਦੇ ਕਾਰਨ ਟਮਾਟਰ ਹੈ ਜਿਹੜਾ ਬਹੁਤ ਘੱਟ ਮੰਡੀ ਦੇ ਵਿੱਚ ਪਹੁੰਚਦਾ ਹੈ। ਜਿੰਨਾ ਕੁ ਪਹੁੰਚਦਾ ਉਸ ਦਾ ਰੇਟ ਹੈ ਜਿਹੜਾ ਉਹ ਆਸਮਾਨ ਨੂੰ ਛੂੰਹਦਾ ਹੋਇਆ ਦਿਖਾਈ ਦਿੰਦਾ। ਦੇਖ ਸਕਦੇ ਹੋ ਤੁਸੀਂ ਇਹ ਕਿੰਨੀ ਜਿਹੜੀ ਅ, ਇਹਨਾਂ ਦੀ ਕਦਰ ਕੀਮਤ ਹੈ ਉਹ ਵਧੀ ਹੋਈ ਹੈ ਅ, ਛੱਬੀ ਸੈਕਟਰ ਦੀ ਇਸ ਮੰਡੀ ਦੇ ਵਿੱਚ। ਹੋਰ ਬਹੁਤ ਸਾਰੀਆਂ ਸਬਜ਼ੀਆਂ ਨੇ ਅ, ਜਿਨ੍ਹਾਂ ਦੇ ਰੇਟ ਅ, ਕਾਫੀ ਜ਼ਿਆਦਾ ਜਾਇਜ਼ ਨੇ, ਪਰ ਟਮਾਟਰਾਂ ਦੇ ਰੇਟ ਨੇ ਇਸ ਵਕਤ ਆਸਮਾਨ ਨੂੰ ਜਿਹੜਾ ਛੂਹਿਆ ਹੋਇਆ। ਸੋ ਹੋਰ ਵੀ ਤੁਹਾਨੂੰ ਅਸੀਂ ਮੰਡੀ ਦੇ ਵਿੱਚ ਸਬਜ਼ੀਆਂ ਦੇ ਰੇਟ ਹੈ ਜਿਹੜੇ ਉਹ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਅ, ਜਿਹੜੇ ਰੇਟ ਹੈ ਉਹ ਵੱਧ ਘੱਟ ਰਹੇ ਨੇ।